ਹਾਂਜੀ ਪੰਜਾਬ ਵਾਲੋ, ਅੱਜ ਮੈਂ ਬੋਲਣਾ ਤਾਂ ਕੁਛ ਨਹੀਂ, ਪਰ ਤੁਹਾਨੂੰ ਤੁਹਾਡੇ ਵਾਲੇ ਅਮੀਰਾਂ ਦੀ ਅਮੀਰੀ ਜ਼ਰੂਰ ਦਿਖਾਊਂਗਾ ਬਾਈ, ਹਨਾ। ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਗੱਲਾਂ ਇੱਥੇ ਬੀਤਦੀਆਂ ਬਾਈ, ਉਹ ਤੁਹਾਡੇ ਜਿਹੜੀਆਂ ਕਲੀਅਰ ਕੀਤੀਆਂ ਜਾਣ, ਹਨਾ, ਤੁਹਾਡੇ ਸਾਹਮਣੇ ਲਿਆਂਦੀਆਂ ਜਾਣ। ਤੇ ਤੁਸੀਂ ਆਹ ਵੀਡੀਓ ਦੇਖੋ ਆਪਦੇ ਪੰਜਾਬ ਦੇ, ਹਨਾ, ਅਮੀਰਾਂ ਦੀ।
ਇੱਕ ਸਾਡਾ ਡਿਪੋਜ਼ਿਟ ਲਿਆ, ਇਹਦੇ ਕੋਲ $1200 ਡਿਪੋਜ਼ਿਟ ਲੈਣ ਵਾਲਾ ਪਿਆ ਗਿਆਨੀ ਕੋ, ਗੁਰਪ੍ਰੀਤ ਸਿੰਘ ਵਿਰਕ ਨਾਂ ਦਾ, ਦਾ ਘਰ ਆ ਤੇ 2000 ਸਾਡਾ ਡਿਪੋਜ਼ਿਟ ਵੀ ਮਾਰ ਗਿਆ ਵਾ। ਸਾਨੂੰ ਬੇਸਮੈਂਟ ਤੋਂ ਵੀ ਕੱਢਤਾ ਇਹਨੇ ਕਿ ਮੇਰੇ ਰਿਸ਼ਤੇਦਾਰ ਆਉਣੇ ਆਇਆ ਹੋਇਆ ਕੋਈ ਨਹੀਂ, ਖਾਲੀ ਬੇਸਮੈਂਟ ਆ ਇਹਦੀ, ਉਤੋਂ ਸਾਡਾ ਪਾਰਸਲ ਖਾ ਗਿਆ ਵਾ।
ਵੀਡੀਓ ਤੁਸੀਂ ਦੇਖ ਲਈ ਹੈ ਬਾਈ ਜੀ। ਇਹ ਗੱਲ ਆ ਜਿਹੜੀ ਇਹ ਇਕੱਲੇ ਇੱਥੇ $2000 ਤੱਕ ਨੱਪਣ ਤੱਕ ਜਿਹੜੀ ਇਹ ਸੀਮਤ ਨਹੀਂ ਰਹਿਣੀਗੀ। ਇਹ ਗੱਲ ਆ ਜਿਹੜੀ ਇਹ ਫਿਊਚਰ ਤੱਕ ਜਿਹੜੀ ਆ ਜਾਣੀ ਆ। ਇਹ ਤੁਸੀਂ ਇਹ ਮੰਨ ਕੇ ਚੱਲਿਓ ਜੇ ਵੀ ਬੰਦੇ ਦਾ ਜਿਹੜਾ ਭਵਿੱਖ ਖਰਾਬ ਤੱਕ ਜਿਹੜਾ ਕਰਨ ਜਾਣਗੇ ਲੋਕ ਇਹ। ਇਹਨੇ ਇਕੱਲੇ ਡਿਪੋਜ਼ਿਟ ਨਹੀਂ ਨੱਪੇ। ਹੁਣ ਕੀ ਹੋਊਗਾ ਇਹਨਾਂ ਦਾ ਆਪਸ ਵਿੱਚ ਬੋਲ ਬੁਲਾਰਾ ਹੋਇਆ, ਕਿਉਂਕਿ ਮੈਂ ਬਾਈ ਜੀ ਗੱਲ ਉਹ ਕਰਦਾ ਹੁੰਨਾ ਜਿਹੜੀਆਂ ਇੱਥੇ ਬੀਤਦੀਆਂ ਹੈਗੀਆਂ, ਹਨਾ। ਕੀ ਹੋਣਾ ਹੁਣ ਇਹਨਾਂ ਦੇ ਵਿੱਚ? ਇਹਨੇ ਡਿਪੋਜ਼ਿਟ ਨੱਪੇ, ਮੁੰਡੇ ਨੇ ਵੀਡੀਓ ਬਣਾਈ, ਸ਼ੇਅਰ ਕਰਤੀ ਜੀ। ਉਹਨੂੰ ਵੀ ਪਤਾ ਲੱਗ ਗਿਆ ਇਹਨਾਂ ਦਾ ਹੁਣ ਆਪਸ ਵਿੱਚ ਜਿਹੜਾ ਝਗੜਾ ਹੋ ਗਿਆ। ਪਰ ਜਦੋਂ ਆਪਾਂ ਇੱਥੇ ਆ ਕੇ ਕਿਰਾਇਆ ਤੇ ਰਹਿੰਦੇ ਆ ਨਾ ਬਾਈ, ਤੇ ਆਪਾਂ ਨਾਰਮਲ ਜਿਹੀ ਗੱਲ ਆ ਬਾਈ, ਇਮੀਗ੍ਰੇਸ਼ਨ ਦੇ ਕਾਗਜ਼ਾਂ ਪੱਤਰਾਂ ਤੇ ਆਪਾਂ ਸਾਰੇ ਜਿਹੜਾ ਉਸੇ ਘਰ ਦਾ ਐਡਰੈਸ ਪਾਉਣੇ ਆ ਜਿਹੜੇ ਘਰ ਦੇ ਵਿੱਚ ਆਪਾਂ ਰਹਿੰਦੇ ਆ, ਤੇ ਜਿਹੜੀ ਇਮੀਗ੍ਰੇਸ਼ਨ ਆ ਉਹ ਡਾਕੂਮੈਂਟ ਉਸੇ ਘਰੇ ਭੇਜਦੀ ਆ ਜਿੱਥੇ ਆਪਾਂ ਜਿਹੜਾ ਆਪਾਂ ਐਡਰੈਸ ਦਿੱਤਾ ਹੁੰਦਾ। ਹੁਣ ਇਹਨੇ ਕੀ ਕਰਨਾ ਬਾਈ, ਤੁਸੀਂ ਵੀਡੀਓ ਦੇ ਵਿੱਚ ਕਹਿ ਵੀ ਰਹੇ, ਸੁਣ ਵੀ ਰਹੇ ਹੋ ਵੀ ਸਾਡਾ ਇੱਕ ਪਾਰਸਲ ਨੱਪ ਗਿਆ। ਕੱਲਾ ਉਹ ਪਾਰਸਲ ਹੀ ਨਹੀਂ, ਜਿਹੜੇ ਹੋਰ ਇਮੀਗ੍ਰੇਸ਼ਨ ਜਿਹੜੇ ਜ਼ਰੂਰੀ ਕਾਗਜ਼ ਵੀ ਆਉਣਗੇ ਨਾ, ਉਹ ਇਸ ਘਰ ਦੁਆਰਾ ਉਹ ਵੀ ਨੱਪੇ ਜਾਣਗੇ। ਪਤਾ ਨਹੀਂ ਹੁਣ ਕਿੰਨਾ ਖੱਜਲ ਖਵਾਰ, ਪਤਾ ਨਹੀਂ 7 ਮਹੀਨੇ ਕੇ 8 ਮਹੀਨੇ ਕੇ ਸਾਲ, ਜਿਹੜਾ ਹੋ ਸਕਦਾ ਵਰਕ ਪਰਮਿਟ ਆਉਣਾ ਹੋਵੇ ਇਹ ਮੁੰਡੇ ਦਾ, ਹੋ ਸਕਦਾ ਸਟੱਡੀ ਪਰਮਿਟ ਇੱਥੇ ਨਵਾਂ ਆਉਣਾ ਹੋਵੇ, ਇਮੀਗ੍ਰੇਸ਼ਨ 'ਚ ਫਾਈਲਾਂ ਲੱਗੀਆਂ ਹੀ ਹੁੰਦੀਆਂ ਬਾਈ ਹਰੇਕ ਦੀਆਂ ਮਾੜੀਆਂ ਮੋਟੀਆਂ, ਜਾਂ ਕਈ ਵਾਰੀ ਕੋਈ ਹੋਰ ਜ਼ਰੂਰੀ ਕਾਗਜ਼ ਜਿਹੜਾ ਆਉਣਾ ਹੁੰਦਾ ਐਡਰੈਸ ਤੇ ਬਾਈ, ਉਹ ਇਸ ਘਰ ਦੁਆਰਾ ਉਹ ਵੀ ਨੱਪੇ ਜਾਣਗੇ। ਸੋ ਇਹ ਗੱਲਾਂ ਬਾਈ ਜੀ ਹੋਣੀਆਂ ਇੱਥੇ ਆਮ ਹੀ ਹੋਈਆਂ ਪਈਆਂ। ਬਾਕੀ ਬਾਈ ਜੀ ਪੰਜਾਬ ਵਾਲਿਓ ਹੱਸਦੇ ਵਸਦੇ ਰਹੋ, ਤੁਸੀਂ ਸਮਝਦਾਰ ਹੋ, ਤੁਹਾਨੂੰ ਸਮਝਾਉਣ ਦੇ ਲਈ ਮੈਂ ਜਿਹੜੀ ਇਹ ਗੱਲਬਾਤ ਆ ਤੁਹਾਡੇ ਨਾਲ ਕਰਦਾ ਹੁੰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਬਹੁਤ ਸਹਿਯੋਗ ਦੇ ਰਹੇ ਹੋ ਪੰਜਾਬ ਵਾਲਿਓ। ਕੈਨੇਡਾ ਵਾਲੇ ਦੋ ਚਾਰ ਬੰਦਿਆਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ ਬਾਈ, ਠੀਕ ਆ, ਕਿਉਂਕਿ ਬਹੁਤ ਸਾਰੇ ਬੰਦਿਆਂ ਨੇ, ਤੁਸੀਂ ਵੀ ਜਾਣਦੇ ਹੋ ਪੰਜਾਬ ਵਾਲਿਓ, ਬਹੁਤ ਫੁਕਰੀਆਂ ਮਾਰਦੇ ਆ ਲੋਕ, ਹਨਾ। ਫੁਕਰੀਆਂ ਆਪਣੇ ਤੋਂ ਬਾਈ ਵੱਜਦੀਆਂ ਨਹੀਂ। ਪਰਮਾਤਮਾ ਨੇ ਸਾਰਾ ਕੁਛ ਯਾਨੀ ਕਿ ਦਿੱਤਾ, ਛੋਟੇ ਹੁੰਦੇ ਹੀ ਆਪਾਂ ਫੁਕਰੀਆਂ ਤੋਂ ਦੂਰ ਸੀ। ਸੋ ਫੁਕਰਿਆਂ ਨੂੰ ਮੇਰੀਆਂ ਗੱਲਾਂ ਬਾਈ ਜੀ ਜ਼ਿਆਦਾ ਚੰਗੀਆਂ ਨਹੀਂ ਲੱਗਣਗੀਆਂ, ਪਰ ਅਸਲੀ ਹਾਲਾਤ ਆ ਜਿਹੜੇ ਗਰਾਊਂਡ ਲੈਵਲ ਦੀ ਸਿਚੁਏਸ਼ਨ ਇਹੀ ਆ। ਇਹੋ ਜਿਹਾ ਬੰਦਾ ਜਾ ਕੇ ਜਦੋਂ ਪੰਜਾਬ ਜਾਂਦਾ ਨਾ ਬਾਈ, ਤੇ ਤੁਸੀਂ ਇਹ ਮੰਨ ਲਓ ਵੀ ਹੁਣ ਇਹ $2000 ਜਿਹੜਾ ਡਿਪੋਜ਼ਿਟ ਨੱਪੀ ਬੈਠਾ, ਤੇ ਜਿਹਨੇ 20 ਜਗ੍ਹਾ ਤੇ ਵੀ 100-100 ਡਾਲਰ ਦੇਤਾ ਤਾਂ ਯਾਰ ਪਿੰਡ ਵਾਲੇ ਐਂ ਹੋ ਜਾਣਗੇ ਵੀ ਵਾਹ ਯਾਰ ਕਿੱਡਾ ਅਮੀਰ ਬੰਦਾ ਆ, ਹਰੇਕ ਥਾਂ ਤੇ 6-6000 ਰੁਪਈਆ ਦਿੰਦਾ ਫਿਰਦਾ ਹਨਾ। ਸਾਲ ਬਾਅਦ ਜਾਣਾ ਹੋਊਗਾ ਨਾ, ਜਦੋਂ ਦੁਬਾਰਾ ਫੇਰ ਆਊਗਾ ਇੱਕ ਅੱਧੀ ਮੁਰਗੀ ਹੋਰ ਫਸਾ ਲੂਗਾ ਐਂ। ਇਹ ਜਿਹੜੇ ਇਹਨਾਂ ਦੇ ਦਾਨ ਆ ਜਿਹੜੇ ਉੱਥੇ ਪੰਜਾਬ 'ਚ ਚੱਲਦੇ ਆ, ਇੱਥੇ ਇਹਨਾਂ ਦੀਆਂ ਬਾਈ ਜੀ ਲੁੱਟਾਂ ਚੱਲਦੀਆਂ। ਬਹੁਤ ਬਹੁਤ ਧੰਨਵਾਦ ਜੀ।